ਅੱਜ ਆਪਾਂ ਨਿਕਲੇ ਜੀ ਮਾਲਟਨ ਦੇ ਵਿੱਚ ਜਿਹੜਾ ਗੁਰੂ ਘਰ ਦੇ ਵਿੱਚ ਨਗਰ ਕੀਰਤਨ ਆ ਜਿਹੜਾ ਸਜਾਏ ਗਏ ਸੀਗੇ, ਅਤੇ ਮਨ ਦੇ ਵਿੱਚ ਇੱਕ ਵੱਖਰੀ ਜਿਹੀ ਜਿਹੜੀ ਅੱਜ ਐਕਸਾਈਟਮੈਂਟ ਸੀਗੀ। ਪਿਛਲੇ ਸਾਲ ਵੀ ਜਿਹੜਾ ਜਾਣਾ ਸੀਗਾ ਪਿਛਲੇ ਸਾਲ, ਪਰ ਆਪਣੇ ਤੋਂ ਜਾ ਨਹੀਂ ਹੋਇਆ ਸੀਗਾ ਕਿਉਂਕਿ ਨਵੇਂ ਆਏ ਸੀ ਅਤੇ ਥੋੜ੍ਹੀਆਂ ਜਿਹੀਆਂ ਆਰਥਿਕ ਮੁਸ਼ਕਿਲਾਂ ਵੀ, ਜਦੋਂ ਆਪਾਂ ਕਿਸੇ ਨਵੀਂ ਕੰਟਰੀ ਜਾਂ ਨਵੇਂ ਸ਼ਹਿਰ ਦੇ ਵਿੱਚ ਵੀ ਜੇ ਆਪਾਂ ਵਾਸ ਕਰਦੇ ਹਾਂ ਤਾਂ ਥੋੜ੍ਹੀਆਂ ਜਿਹੀਆਂ ਆਰਥਿਕ ਮੁਸ਼ਕਿਲਾਂ ਜਿਹੜੀਆਂ ਆ ਜਾਂਦੀਆਂ। ਅਤੇ ਪਿਛਲੀ ਵਾਰ ਜਿਹੜਾ ਆਪਾਂ ਨੂੰ ਇਸੇ ਮਜਬੂਰੀ ਦੇ ਵਿੱਚ ਜਿਹੜਾ ਉਹ ਕੰਮ ਧੰਦੇ 'ਤੇ ਜਿਹੜਾ ਜਾਣਾ ਪੈ ਗਿਆ ਸੀ। ਅਤੇ ਇਸ ਵਾਰ ਆਪਾਂ ਸ਼ੋਰ ਸੀਗੇ ਬਈ, ਕਿਉਂਕਿ ਵਾਹਿਗੁਰੂ ਜੀ ਨੇ ਇੰਨੀ ਕੁ ਕਿਰਪਾ ਕੀਤੀ ਵੀ ਆਪਾਂ ਨੂੰ ਸਾਲ ਦੇ ਵਿੱਚ ਜਿਹੜਾ ਉਹ ਆਪਦਾ ਜਿਹੜਾ ਸਫ਼ਰ ਆ ਉਹ ਸੈੱਟ ਕਰ ਲਿਆ ਸੀਗਾ। ਅਤੇ ਮਨ ਦੇ ਵਿੱਚ ਬੜੀ ਤਮੰਨਾ ਸੀਗੀ ਯਾਰ ਵੀ ਇਸ ਵਾਰ ਆਪਾਂ ਚਾਹੇ ਕੁਝ ਵੀ ਹੋ ਜੇ ਅਤੇ ਜ਼ਰੂਰ ਜਾਵਾਂਗੇ, ਪਰ ਆਪਾਂ ਗਏ ਬਈ ਇਸ ਵਾਰ ਹਾਜ਼ਰੀ ਲਾਉਣ ਦੇ ਲਈ। ਅਤੇ ਰਾਹ ਦੇ ਜਿਹੜਾ ਸਫ਼ਰ ਆ ਉਹ ਤੁਸੀਂ ਦੇਖ ਸਕਦੇ ਹੋ, ਇੱਕ ਵੱਖਰਾ ਐਕਸਾਈਟਮੈਂਟ ਸੀ। ਅਤੇ ਤੁਸੀਂ ਜਿੰਨਾ ਵੀ ਗੱਡੀਆਂ ਦੇਖ ਰਹੇ ਹੋ, ਤਕਰੀਬਨ ਤਕਰੀਬਨ ਜਿਹੜੀਆਂ ਇਹ ਇੱਧਰ ਨੂੰ ਜਾ ਰਹੀਆਂ, ਸਾਰੀਆਂ ਦੀਆਂ ਸਾਰੀਆਂ ਜਿਹੜੀਆਂ ਸ੍ਰੀ ਗੁਰਦੁਆਰਾ ਸਾਹਿਬ ਹੀ ਜਿਹੜੀਆਂ ਉਹ ਜਾ ਰਹੀਆਂ। ਅਤੇ ਨਾਲ ਨਾਲ ਤੁਹਾਨੂੰ ਜਿਹੜਾ ਤੁਹਾਡੇ ਇਹ ਤਾਰ ਦਿਖ ਰਹੀ ਹੈ, ਇਹ ਹੈਗਾ ਬਾਈ ਜੀ ਇੱਥੋਂ ਦਾ ਏਅਰਪੋਰਟ। ਅਤੇ ਆਪਾਂ ਏਅਰਪੋਰਟਾਂ ਨੂੰ ਕ੍ਰੋਸ ਕਰਦੇ ਕਰਦੇ ਅੱਗੇ ਲੰਘ ਗਏ ਸੀਗੇ। ਅਤੇ ਅੱਜ ਦੇ ਦਿਨ ਜਿਹੜੀਆਂ ਬਹੁਤ ਸਾਰੇ ਮੁੰਡੇ ਕੁੜੀਆਂ ਜਿਹੜੀਆਂ ਅੱਡਿਆਂ ਦੇ ਉੱਤੇ ਜਿਹੜੀ ਭੀੜ ਦੇਖਣ ਨੂੰ ਮਿਲੀ ਗਈ, ਕਿਉਂਕਿ ਬੱਸਾਂ ਸਾਰੀਆਂ ਤਕਰੀਬਨ ਫੁੱਲ ਜਾ ਰਹੀਆਂ ਸੀ, ਕਿਉਂਕਿ ਐਤਵਾਰ ਦਾ ਦਿਨ ਸੀ, ਕਿਉਂਕਿ ਜਿਹੜੇ ਨਗਰ ਕੀਰਤਨ ਆ ਬਈ ਉਹ ਐਤਵਾਰ ਦੇ ਦਿਨ ਹੀ ਸਜਾਏ ਜਾਂਦੇ ਜ਼ਿਆਦਾਤਰ ਇੱਥੇ, ਕਿਉਂਕਿ ਬਾਕੀ ਦਿਨਾਂ ਦੇ ਵਿੱਚ ਜਿਹੜੇ ਬੰਦੇ ਸਾਰੇ ਜਿਹੜੇ ਨਾਗਰਿਕ ਇੱਥੋਂ ਦੇ ਉਹ ਬਿਜੀ ਹੁੰਦੇ ਆ। ਅਤੇ ਇਸ ਕਰਕੇ ਐਤਵਾਰ ਨੂੰ ਜਿਹੜੇ ਨਗਰ ਕੀਰਤਨ ਸਜਾਏ ਗਏ ਸੀਗੇ ਤਾਂ ਜੋ ਜਿਹੜਾ ਹਰੇਕ ਬੰਦਾ ਜਿਹੜਾ ਉਹ ਕੈਨੇਡਾ ਦੇ ਵਿੱਚੋਂ ਉੱਥੇ ਜਾ ਕੇ ਪਹੁੰਚ ਸਕੇ, ਹੈ ਨਾ। ਅਤੇ ਬਾਕੀ ਬਾਈ ਜੀ ਤੁਹਾਨੂੰ ਜਾ ਕੇ ਆਪਾਂ ਦਿਖਾਉਣੇ ਹੈਗੇ ਆ ਵੀ ਕਿਹੋ ਜਿਹਾ ਮਾਹੌਲ ਸੀ। ਅਤੇ ਜਦੋਂ ਆਪਾਂ ਬਾਈ ਜੀ ਉੱਥੇ ਪਹੁੰਚੇ, ਥੋੜ੍ਹਾ ਜਿਹਾ ਪਾਰਕਿੰਗ ਦੀ ਆਪਾਂ ਨੂੰ ਸਮੱਸਿਆ ਆਈ, ਕਿਉਂਕਿ ਗੁਰਦੁਆਰੇ ਦੇ ਵਿੱਚ ਜਿਵੇਂ ਕਹਿ ਦਈਏ ਵੀ ਮਾਲਟਨ ਦਾ ਬਹੁਤ ਪੁਰਾਣਾ ਗੁਰਦੁਆਰਾ ਅਤੇ ਇੱਕ ਆਪਣੀ ਵੱਖਰੀ ਪਹਿਚਾਣ ਰੱਖਦਾ, ਅਤੇ ਇਸ ਕਰਕੇ ਨਾ ਥੋੜ੍ਹੀ ਪਾਰਕਿੰਗ ਦੀ ਸਮੱਸਿਆ ਜ਼ਰੂਰ ਆਈ, ਕਿਉਂਕਿ ਗੁਰਦੁਆਰੇ ਤੱਕ ਆਪਾਂ ਨੂੰ ਜਿਹੜਾ 1.5-2 ਕਿਲੋਮੀਟਰ ਆ ਜਿਹੜਾ ਉੱਥੋਂ ਤੁਰ ਕੇ ਜਾਣਾ ਪਿਆ। ਬਟ ਇੱਕ ਗੱਲ ਦਾ ਵੀ ਸਕੂਨ ਮਿਲਿਆ ਬਈ, ਤੁਰ ਕੇ ਜਾਣ ਦਾ ਵੀ ਇੱਕ ਵੱਖਰਾ ਹੀ ਆਨੰਦ ਸੀਗਾ। ਅਤੇ ਸਾਰੇ ਜਿਹੜੇ ਇੱਥੋਂ ਦੇ ਨੌਜਵਾਨ ਮੁੰਡੇ ਕੁੜੀਆਂ ਪੱਗਾਂ ਬੰਨ੍ਹ ਕੇ ਮੰਨ ਲਾ ਪੰਜਾਬੀ ਪਹਿਰਾਵੇ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਉਹ ਜਾ ਰਹੇ ਸੀ, ਅਤੇ ਜਮਾਂ ਜਿਹੜਾ ਆਨੰਦ ਸੀਗਾ, ਜਿਵੇਂ ਮੇਰੇ ਏਰੀਏ ਦੇ ਵਿੱਚ ਦੇਖੀਏ ਤਾਂ ਜਿਵੇਂ ਸ੍ਰੀ ਮੁਕਤਸਰ ਸਾਹਿਬ ਮੇਲਾ ਲੱਗਦਾ ਮਾਘੀ ਦੇ ਮੇਲੇ 'ਤੇ, ਹੈ ਨਾ, ਲੋਕ ਜਾਂਦੇ ਆ ਤੁਰ ਕੇ, ਦੂਰੋਂ ਦੂਰੋਂ ਲੋਕ ਆਉਂਦੇ ਆ। ਅਤੇ ਉੱਦਾਂ ਹੀ ਬਾਈ ਜੀ ਲੋਕ ਆ ਜਿਹੜਾ ਉਹ ਨਗਰ ਕੀਰਤਨ 'ਤੇ ਜਿਹੜਾ ਉਹ ਗੁਰਦੁਆਰੇ ਵੱਲ ਨੂੰ ਜਿਹੜੇ ਜਾ ਰਹੇ ਸੀਗੇ। ਅਤੇ ਇੱਕ ਵਧੀਆ ਜਿਹੜੇ ਕਹਿੰਦੇ ਹੁੰਦੇ ਵੀ ਪਹਿਚਾਣ ਜਿਹੜੀ ਪੰਜਾਬ ਦੀ ਲੁੱਕ ਆ, ਜਿਹੜੀ ਕਹਿੰਦੇ ਹੁੰਦੇ ਆ ਵੀ ਕੈਨੇਡਾ ਨੂੰ ਮਿੰਨੀ ਪੰਜਾਬ ਦੇ ਨਾਂ ਨਾਲ ਜਾਣਿਆ ਜਾਂਦਾ, ਅਤੇ ਉਸੇ ਤਰ੍ਹਾਂ ਜਿਹੜੇ ਲੋਕ ਆ ਜਿਹੜੇ ਮਿੰਨੀ ਪੰਜਾਬ ਦਾ ਜਿਹੜਾ ਮੜੰਗਾ ਉਹ ਪਾ ਰਹੇ ਸੀ। ਅਤੇ ਮਨ ਨੂੰ ਬੜੀ ਸ਼ਾਂਤੀ ਮਿਲੀ ਵੀ ਜਮਾਂ ਮਾਹੌਲ ਮੈਨੂੰ ਯਾਰ ਜਮਾਂ ਪੰਜਾਬ ਵਰਗਾ ਲੱਗਿਆ, ਸਾਰੇ ਪੰਜਾਬੀ ਬਾਈ। ਅਤੇ ਪੰਜਾਬੀਆਂ ਦੁਆਰਾ ਥਾਂ ਥਾਂ 'ਤੇ ਜਿਹੜਾ ਆਪਦੀ ਸਰਧਾ ਦੇ ਮੁਤਾਬਕ ਜਿਹੜੇ ਲੰਗਰ ਲਾਏ ਗਏ ਸੀਗੇ। ਅਤੇ ਦੇਖ ਸਕਦੇ ਹੋ ਤੁਸੀਂ ਬਈ ਬਹੁਤ ਜ਼ਿਆਦਾ ਭੀੜ ਸੀ। ਇੱਦਾਂ ਲੱਗਦਾ ਸੀਗਾ ਯਾਰ ਜਿਵੇਂ ਸਾਰਾ ਪੰਜਾਬ ਹੀ ਕੈਨੇਡਾ ਦੇ ਵਿੱਚ ਪਹੁੰਚ ਚੁੱਕਿਆ ਹੋਵੇ। ਅਤੇ ਪਰ ਗੱਲ ਬਾਈ ਜੀ ਸੱਚ ਵੀ ਹੈਗੀ ਆ। ਅਤੇ ਇਹ ਨੇ ਬਾਈ ਜੀ ਭਾਈ ਸ਼ਹੀਦ ਜਿਹੜਾ ਨਿੱਝਰ, ਜਿਨ੍ਹਾਂ ਦਾ ਪਿਛਲੇ ਸਾਲ ਕਿ ਕਤਲ ਕਰ ਦਿੱਤਾ ਗਿਆ ਸੀਗਾ। ਅਤੇ ਬੜੇ ਦੁੱਖ ਦੀ ਗੱਲ ਹੈਗੀ ਵੀ ਕਹਿੰਦੇ ਹੈਗੇ ਵੀ ਤਿੰਨ ਨੌਜਵਾਨਾਂ ਦੀਆਂ ਇਸ ਕੇਸ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਅਤੇ ਉਹ ਵੀ ਪੰਜਾਬੀ ਸੀ। ਜਦੋਂ ਵੀ ਕਹਿੰਦੇ ਹੁੰਦੇ ਮਾਰਦਾ ਅਤੇ ਜਦੋਂ ਵੀ ਆਪਾਂ ਹਾਰੇ ਹਾਂ, ਬੰਦਾ ਹਾਰਦਾ ਅਤੇ ਕਈ ਵਾਰੀ ਆਪਣੇ ਜਦੋਂ ਨਾਲ ਰਲ ਜਾਂਦੇ ਆ ਬੰਦਾ ਉਦੋਂ ਹੀ ਹਾਰਦਾ, ਹੈ ਨਾ, ਉਹ ਗੱਲ ਸੱਚ ਦਾ ਲੱਗਦੀ ਹੈਗੀ ਇੱਥੇ। ਅਤੇ ਮਾਹੌਲ ਤੁਸੀਂ ਬਈ ਆਪ ਦੇਖ ਸਕਦੇ ਹੋ ਨਾ। ਅਤੇ ਮਨ 'ਚ ਯਾਰ ਬੜਾ ਜਿਵੇਂ ਕਹਿ ਦਈਏ ਯਾਰ ਪੂਰੇ ਸਾਲ ਦਾ ਜਿਹੜਾ ਸਕੂਨ ਆ ਯਾਰ ਮੈਂ ਇੱਥੇ ਆ ਕੇ ਪ੍ਰਾਪਤ ਕੀਤਾ। ਅਤੇ ਦੇਖ ਸਕਦੇ ਹੋ ਤੁਸੀਂ ਮੁੰਡੇ ਕੁੜੀਆਂ ਦਾ ਜਿਹੜਾ ਇਕੱਠ, ਭਾਰੀ ਇਕੱਠ ਸੀਗਾ ਜਿਹੜਾ ਇੱਥੇ ਦੇਖਣ ਨੂੰ ਮਿਲਿਆ। ਅਤੇ ਜਿੰਨੇ ਵੀ ਘੰਟੇ ਜਿੰਨਾ ਦਿਨ ਅਸੀਂ ਰੁਕੇ ਅਤੇ ਇੱਕ ਵੱਖਰੇ ਜਿਹੜਾ ਸਕੂਨ ਨੂੰ ਅਸੀਂ ਪ੍ਰਾਪਤ ਕੀਤਾ। ਅਤੇ ਇਹ ਦਿਨ ਆ ਜਿਹੜਾ ਮੈਨੂੰ ਲੱਗਦਾ ਵੀ ਸਾਰਾ ਸਾਲ ਜਦੋਂ ਦੁਬਾਰਾ ਆਉਣ ਤੱਕ ਯਾਦ ਹੀ ਰਹੂਗਾ। ਤੁਸੀਂ ਵੀ ਬਾਈ ਜੀ ਆਨੰਦ ਮਾਣੋ ਅਤੇ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਨਗਰ ਕੀਰਤਨ ਦਾ ਜਿਹੜਾ ਲੋਕ ਕੈਨੇਡਾ ਦੇ ਨਗਰ ਕੀਰਤਨ ਦਾ ਆਨੰਦ ਮਾਣ ਸਕਣ ਅਤੇ ਦਰਸ਼ਨ ਜ਼ਰੂਰ ਕਰ ਸਕਣ। ਅਤੇ ਕਮੈਂਟ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ ਬਾਈ, ਪਰਮਾਤਮਾ ਤੁਹਾਡੇ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ। ਇੱਕ ਵਾਹਿਗੁਰੂ ਦਾ ਜਾਪ ਕਰਨਾ ਵੀ ਬਹੁਤ ਜ਼ਰੂਰੀ ਹੁੰਦਾ ਅਤੇ ਵਾਹਿਗੁਰੂ ਹੀ ਹੁੰਦਾ ਜਿਹੜਾ ਆਪਣੇ ਔਖੇ ਸੌਖੇ ਟਾਈਮ ਦੇ ਵਿੱਚ ਜਿਹੜਾ ਆਪਾਂ ਨੂੰ ਡੋਲਣ ਨਹੀਂ ਦਿੰਦਾ, ਹੈ ਨਾ। ਅਤੇ ਖਾਸ ਕਰਕੇ ਕੈਨੇਡਾ ਦੇ ਵਿੱਚ ਬਾਈ ਜੀ ਜਦੋਂ ਕੰਮ ਦੀ ਘਾਟ ਹੁੰਦੀ ਆ ਅਤੇ ਬੱਚਿਆਂ ਦੀ ਬੜੀ ਯਾਰ ਸਹਾਇਤਾ ਕਰਦੇ ਆ ਨਾ ਗੁਰਦੁਆਰੇ।